ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਖਰੀਦਦਾਰੀ ਮਾਤੜ ਕਰ ਸਕੇ। ਪਹੁੰਚੇ ਆ ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਗੁਰਵਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ, ਕਰਦੇ ਆ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਵਧੀਆ, ਠੀਕ ਜੀ।
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਬਹੁਤ ਵਧੀਆ, ਕਿਰਪਾ ਜੀ।
ਠੀਕ ਹੈ, ਵਿਕੀ ਜਾਂਦਾ ਫਿਰ ਮਾਲ?
ਬਹੁਤ ਵਧੀਆ, ਹਾਂਜੀ, ਵਿਕੀ ਜਾਂਦਾ।
ਚਲੋ ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ।
ਹਾਂਜੀ, ਪਿੰਡ ਕਲਸੀਆਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
Mobile number?
9855591059।
ਠੀਕ ਹੈ। ਅੱਜ ਦੋ ਆ?
ਹਾਂਜੀ, ਦੋ ਵਹਿੜਾਂ। ਹਾਂਜੀ ਸੰਧੂ ਸਾਹਿਬ, ਚਾਰ ਸੀ, ਦੋ ਵਹਿੜਾਂ ਵਿਕ ਗਈਆਂ ਰਾਤ ਹੀ।
ਅੱਛਾ, ਠੀਕ ਹੈ ਜੀ।
ਫੋਨ ਕੀਤਾ ਸੀ ਥੋੜਾ।
ਰਾਤੀ ਫਿਰ ਲੇਟ ਹੋ ਗਏ ਨਾ।
ਹਾਂਜੀ ਹਾਂਜੀ।
ਤੇ ਗੱਭਣੇ ਆ?
ਹਾਂਜੀ, ਗੱਭਣਾਂ ਦੋਵੇਂ, ਦੂਜੇ ਦੂਜੇ ਸੂਏ ਵੱਛੀ।
ਠੀਕ, ਇਹ ਤੋਂ ਕਰੀਏ ਸ਼ੁਰੂਆਤ ਡੱਬੀ ਤੋਂ।
ਹਾਂਜੀ।
ਠੀਕ ਆ।
ਇਹ ਵੱਛੀ ਵੀਰ ਜੀ 5 ਤੋਂ 6 ਦਿਨ ਦੀ ਕੱਚੀ ਆ।
ਲੈ ਜਾਊਗਾ ਜੀ।
ਹਾਂਜੀ, ਲੈ ਜਾਣੀ।
ਹਫਤਾ ਵੀ ਲੈ ਜਾ ਸਕਦੀ ਹੈ।
ਹਾਂਜੀ, ਹਫਤਾ ਲੈ ਜਾਣਾ।
ਖੜ ਸਕਦੀ ਕਿਉਂਕਿ ਗਰਮੀ ਗੁਰਮੀ ਆ।
ਹਾਂਜੀ। ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਆ, ਬਹੁਤ ਸਾਫ਼ ਆ ਵੱਛੀ, ਜਿੰਨੀ ਵੀ ਸਿਫਤ ਕਰੀਏ ਉਨੀ ਥੋੜੀ ਆ।
ਤੇ ਇੱਕ ਅੱਧਾ ਦਿਨ ਗਾਂਹ ਪਿਛਾਂਹ ਹੋ ਸਕਦਾ। ਹੂੰ ਹੂੰ ਢਿੱਲ ਬੜੀ ਆ ਨਾ।
ਵੇਖੋ ਤੁਹਾਡੇ ਸਾਹਮਣੇ ਬਹੁਤ ਢਿੱਲ ਆ। ਥਣ ਬਹੁਤ ਸੋਹਣਾ, ਕੋਈ ਗੱਲ ਨਹੀਂ ਇਹਨੂੰ, ਜਿੱਦਾਂ ਮਰਜ਼ੀ ਕੋਈ ਵੀਰ ਚੋਵੇ, ਕੋਈ ਭੈਣ ਚੋਵੇ, ਕੋਈ ਇਹਦੇ 'ਚ ਇਹ ਨਹੀਂ ਕਿ ਲੱਤ ਛੱਡ ਮਾਰੂਗੀ।
ਥੱਲੇ ਕਰਾ ਬਹਿ ਬੂ ਕੇ ਕਰਾ। ਵਾਹ ਵਾਹ, ਨਹੀਂ ਬਹੁਤ ਸੋਹਣੀ ਆ। ਖਾਸ ਕਰਕੇ ਅੱਜ ਕੱਲ੍ਹ ਖੇਤੀਬਾੜੀ ਦੇ ਕੰਮ ਆ ਤੇ ਭੈਣਾਂ ਨੇ ਘਰੇ ਚੋਣੀ ਹੁੰਦੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਬਾਹਰ ਅੰਦਰ ਦਾ ਕਾਰੋਬਾਰ ਆ, ਤੇ ਸੂਏ ਦੀ ਗੱਲ ਕਰੀਏ ਤੇ ਕਿੰਨਵਾਂ ਜਿਹੜਾ ਲਾਈ ਜਾਂਦਾ ਜੀ?
ਸੂਆ ਦੂਜਾ, ਦੂਜਾ ਸੂਆ ਪੱਕਾ ਵੀਰ ਜੀ।
ਠੀਕ ਹੈ, ਦੂਸਰਾ ਸੂਆ ਹਨਾ।
ਹਾਂਜੀ ਹਾਂਜੀ।
ਦੁੱਧ 15 16 ਤੇ ਨਹੀਂ ਛੱਡਦੀ।
ਨਹੀਂ, ਇਹਦੋਂ ਘੱਟ ਤੁਹਾਨੂੰ ਪਤਾ ਕੀ ਦਊਗੀ, ਸੋਹਣੀ ਵੱਛੀ ਆ, ਠੰਡੀ ਸੀਲ ਆ।
ਹਾਂ, ਨਹੀਂ ਨਹੀਂ, ਬੈਕਗ੍ਰਾਉਂਡ ਚੰਗੀ ਤਿਆਰ ਕੀਤੀ ਹੈ ਨਾ।
ਹਾਂਜੀ
ਵਾਹ ਵਾਹ, ਹਵਾਨਾ ਬੜਾ ਸੋਹਣਾ ਸਾਰਾ ਬੈਕ ਨੂੰ।
ਹਾਂਜੀ, ਸੋਹਣਾ ਥਣ, ਤੁਹਾਨੂੰ ਪਤਾ ਚੰਗੀ ਵੱਛੀ।
ਨਹੀਂ ਸੋਹਣੀ ਆ ਜਿੰਨੀ ਵੀ ਹੈਗੀ ਆ ਨਾ, ਥਣ ਬੜਾ ਪਿਆਰਾ ਲੱਗਾ, ਪ੍ਰਿੰਟ ਪ੍ਰੁੰਟ ਵੀ ਚੰਗਾ। ਬਾਕੀ ਸਾਰੀ ਬੈਗ ਹੀ ਆਉਣ ਡਈ ਹੈ ਜਿੰਨੀ ਵੀ ਬਣੂਗੀ।
ਹਾਂਜੀ, ਜਿੰਨੀ ਬਣੂਗੀ ਬਣੂਗੀ ਸਾਰੀ।
ਸੂਣ ਚ ਕੋਈ 5 ਲੈ ਜੇ, 6 ਲੈ ਜੇ ਨਾ, ਬੜੇ ਅੰਦਾਜ਼ੇ ਨਾਲ।
ਅੱਛਾ ਜੀ।
ਲਾ ਦੇ ਮਾੜੀ ਜਿਹੀ ਕਰਾਂ। ਵਾਹ, ਨਹੀਂ ਸੋਹਣਾ ਬਿਲਕੁਲ, ਮਿਲਕ ਮੈਨ ਵੀ ਜਿਹੜੀ ਚੰਗੀ ਆ ਤੇ ਪ੍ਰਿੰਟ ਪ੍ਰੁੰਟ ਵੀ ਚੰਗਾ ਹੈ। ਤੇ ਰੇਟ ਦੀ ਗੱਲ ਕਰੀਏ ਕਿੰਨੇ ਕੁ ਦੀ ਦੇ ਦਈਏ?
ਰੇਟ ਵੇਖ ਲਓ ਵੀਰ ਜੀ ਕਿੰਨਾ ਚਿਰ ਤੁਹਾਡੇ ਸਾਹਮਣੇ ਬਾਹਰ ਵੱਛੀਆਂ ਦਾ ਮੁੱਲ ਪੈ ਜਾਂਦੇ ਆ, ਵੱਧ ਤੋਂ ਵੱਧ ਕਰ ਲਿਆ ਵੀਰ।
ਨਹੀਂ ਕਰਦੇ ਹੈਗੇ, ਪਰ ਆਪਾਂ ਨਹੀਂ ਮੈਨੂੰ ਪਤਾ ਕਰਨਾ, ਆਪਾਂ ਦੇਣ ਵਾਲੀ ਗੱਲ ਕਰਨੀ ਹੈ।
ਹਾਂਜੀ, ਨਹੀਂ ਆਪਾਂ ਨਹੀਂ ਉਹ ਗੱਲ ਕਰਨੀ। ਮੁੱਲ ਵੀਰ ਜੀ ਜੋ ਭਾਵੇਂ 60 ਕਰ ਲਈਏ, ਮੁੱਲ 55,000 ਕਰਦੇ, ਹਾਂ ਨਾ ਵੱਛੀ 52,000 ਦੀ ਦੇਣੀ ਆ।
ਹੂੰ ਹੂੰ ਜੈਸਨ ਹੋਈ ਪੂਰੇ 50 ਦੀ ਨਾ ਕਰ ਦਈਏ?
ਹਾਂਜੀ, ਜੈਸ ਨੋ।
ਵੇਖ ਲਓ, ਧੱਕਾ ਆਇਆ ਹੋਇਆ ਨਾ ਇਹ।
ਨਹੀਂ ਜਾਣ ਦੀਏ, ਉੜਦੀ ਜਾਣ ਦੀਏ, ਵਾਹਵਾ ਟਾਈਮ ਹੋ ਗਿਆ, 2 ਮਹੀਨੇ ਹੋ ਗਏ ਵੀਡੀਓ ਨੂੰ ਹਨਾ।
ਚਲੋ ਜੀ, ਠੀਕ ਹੈ ਜੀ, ਬੜੇ ਚਿਰ ਟਾਈਮ ਬਾਅਦ ਵੀਡੀਓ ਪਾਉਣ ਲੱਗੇ।
ਚੱਲ ਠੀਕ ਆ।
ਠੀਕ ਹੈ ਜੀ, ਦੇ ਦਾਂਗੇ।
ਅੱਗੇ ਜਰਸੀ ਆ ਗਈ ਕ੍ਰੋਸ ਹਨਾ।
ਹਾਂਜੀ।
ਵਾਹ, ਇੱਕ ਨਾ ਇਹਦੀ ਬੈਕਗ੍ਰਾਉਂਡ ਇਹਨੂੰ ਵਿਖਾ, ਹਵਾਨਾ ਹੁਨਾ ਲਾ ਕੇ, ਥਣ ਬੜਾ ਲੱਗਾ ਮੋਟਾ ਨੂੰ।
ਬਹੁਤ ਸੋਹਣੀ ਗਾੜ, ਜਿੰਨੀ ਸਿਫਤ ਕਰੀਏ ਉਨੀ ਥੋੜੀ ਵੱਛੀ ਦੀ।
ਵਾਹ, ਚੰਗਾ ਹੀ ਲੇਵਾ ਲਾਈ ਬੈਠੀ ਆ ਕਰਮਾਂ ਵਾਲੀ ਤੇ।
ਹਾਂਜੀ, ਇਹ ਵੀ ਸੰਧੂ ਸਾਹਿਬ ਠੰਡੀ ਸੀਲ ਆ, ਜਿਵੇਂ ਮਰਜੀ ਲੈ ਜਾਗੀ।
ਵਾਹ, ਸੂੰਦੀ ਮੇਰੇ ਹਿਸਾਬ ਨਾਲ ਇਹ ਵੀ ਨਹੀਂ 4-5 ਦਿਨ।
ਹਾਂਜੀ, 2-3 ਦਿਨ ਤੇ ਖੜੇਗੀ।
ਹੂੰ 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 ਥਣ ਵਿਖਾ ਦੇ ਮੇਰਾ ਵੀਰ। ਵਾਹ, ਮੋਟਾ ਥਣ ਹੁੰਦੇ ਨੂੰ ਹਨਾ।
ਹਾਂਜੀ,
ਠੀਕ ਆ। ਬੋਦੀ ਵਾਲੀ ਆ ਗਈ।
ਬੋਦੀ ਵਾਲੀ ਜਰਸੀ ਵੈੜ ਜੀ।
ਹੂੰ, ਟਾਪੀ ਲਾਈ ਬੈਠੀ ਵੇ ਵੇ ਵਾਲਾ ਜੇ।
ਬਣੂ ਬਹੁਤ ਵੀਰ ਜੀ।
4-5 ਦਿਨ ਤੇ ਇਹ ਵੀ ਨਹੀਂ ਸੂੰਦੀ ਅੰਦਾਜ਼ੇ ਨਾਲ।
ਨਹੀਂ ਜੀ ਨਹੀਂ, ਇਹ ਵੀ ਕਰ ਲੇਗੀ 4-5 ਦਿਨ ਦੇ।
ਠੀਕ ਆ।
ਘਰ ਵਾਲਿਆਂ ਦੇ ਮੁਤਾਬਕ 15 ਲੀਟਰ ਦੁੱਧ ਦਿੱਤਾ ਪਹਿਲਾਂ ਨੇ।
ਤਿਆਰ ਕੀ ਦੂਜਾ?
ਹਾਂਜੀ, ਯਾਰ ਕੀ ਖਾਸ ਦੂਜਾ ਸੂਆ ਵੱਛੀ।
ਠੀਕ ਆ, ਦੂਸਰਾ ਸੂਆ ਆ ਗਈ ਹਨਾ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨਾ?
ਰੇਟ ਵੇਖ ਲਓ ਵੀਰ ਜੀ, ਰੇਟ ਸੰਧੂ ਸਾਹਿਬ ਇਹਦਾ ਵੀ ਓਨਾ ਹੀ ਕਰ ਦੇਣਾ ਫਿਕਸ ਹੀ।
ਫਿਕਸ ਹੀ ਕਰ ਦਈਏ, ਭਾਵੇਂ ਕੋਈ ਡੱਬੀ ਲੈ ਜੇ ਤੇ ਭਾਵੇਂ ਕੋਈ ਕਾਲੀ ਲੈ ਜੇ ਹਨਾ, ਕੋਈ ਨਾਰਾਜ਼ ਨਾ ਹੋਵੇ, ਫਿਕਸ ਰੇਟ ਕਰਦਾ
ਹਾਂਜੀ, ਭਾਵੇਂ ਕੋਈ ਕਾਲੀ ਲੈ ਲੈ, ਭਾਵੇਂ ਕੋਈ ਡੱਬੀ ਲੈ ਜੇ। ਹਾਂਜੀ ਹਾਂਜੀ, ਇਹ ਚੋਂ ਤੁਹਾਨੂੰ ਪਤਾ ਕੋਈ ਜ਼ਿਆਦਾ ਕੋਈ ਹੁਣ ਕੋਈ ਮਾਨਤਾਨ ਨਹੀਂ, ਛੋੜ ਛੱਪਾ ਹੀ ਹੋਣਾ ਜੇ, ਕੋਈ ਜ਼ਿਆਦਾ ਨਹੀਂ ਕੋਈ ਫਰਕ ਹੈਗਾ।
ਨੰਮਾ ਤਾਂ ਨਹੀਂ ਹੋਣਾ। ਓਕੇ ਜੀ, ਰੇਟ ਫਿਕਸ ਹੈ ਸੱਜਣੋ, 50-50 ਹਜ਼ਾਰ ਚ ਮੇਲਾ ਲੁੱਟ ਲਓ ਪਿੰਡ ਕਲਸੀਆਂ ਕਲਾਂ ਪਹੁੰਚ ਕੇ ਬਾਈ ਗੁਰਵਿੰਦਰ ਹੋਣਾਂ ਦੇ ਫਾਰਮ ਤੇ। ਵਹਿੜਾਂ ਚੰਗੀਆਂ ਏ, 15 15 16 ਸਰੀ ਜਿਹੜੀਆਂ ਦੁੱਧ ਭਰਨਗੀਆਂ ਬੜੇ ਆਰਾਮ ਨਾਲ, 5-5 ਦਿਨ 6-6 ਅੰਦਾਜ਼ੇ ਨਾਲ ਲੈਂਦੀਆਂ।
ਆਹ ਵੇਖੋ, ਝੋਲੇ ਵੇਖੋ।
ਖਰੀਆਂ ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।